ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ ਤੇ ਦੌਲਤ ਰਾਮ ਡੇਅਰੀ ਫਾਰਮ ਤੋਂ ਬਾਈ ਜੀ ਬਣ ਰਹੀ ਆ, ਜਿਹਦੇ ਵਿੱਚ ਬਹੁਤ ਸੋਹਣੀ ਸੁਨੱਖੀ ਸੂਈ ਸਵਾਈ ਵੱਛੀ ਵਾਲੀ ਵਹਿੜ ਲੈ ਕੇ ਤੁਹਾਡੇ ਲਈ ਆਏ ਆ ਬਾਈ ਜੀ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਨੇ ਆ। ਆਓ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ ਸੋਨਾ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਫਿਰ ਅੱਜ ਇੱਕ ਹੀ ਵਹਿੜ ਵੇਚਣ ਵਾਲੀ?
ਹਾਂਜੀ, ਇੱਕ ਹੀ, ਉਹਦੇ ਕੱਲ ਸੀਗੇ ਤਿੰਨ ਚਾਰ ਨਗ ਵੇਚ ਕੇ ਵੀਰੇ।
ਠੀਕ ਹੈ ਜੀ। ਕੀ ਡਿਟੇਲ ਆ ਜੀ ਫਿਰ ਇਹਦੀ?
ਇਹ ਦੂਜਾ ਸੂਆ ਸੂਈ ਆ।
ਹਾਂਜੀ।
ਇਹ ਆਪਣੀ ਰਾਤ ਸੂਈ ਆ 2 ਵਜੇ।
ਅੱਛਾ ਜੀ।
ਜੇਰ ਜੂਰ ਕੰਪਲੀਟ ਪਾਤੀ ਆ, ਪਈ ਆ ਬੱਠਲ ਚ
ਠੀਕ ਆ, ਜੇਰ ਲਿਫਾਫੇ 'ਚ ਪਾਈ ਬੈਠੇ ਆ ਬਾਈ। ਆ ਜੇਰ ਲਿਫਾਫੇ ਦੇ ਵਿੱਚ ਪਈ ਆ, ਸੱਟ ਸੁੱਟ ਕੇ ਆਉਣੀ ਹੋਣੀ ਆ।
ਹਾਂ।
ਠੀਕ ਆ ਜੀ।
ਵੱਛੀ ਦਿੱਤੀ ਇਹਨੇ ਬਹੁਤ ਚੰਗੀ ਮਗਰ ਇਹਨੇ।
ਠੀਕ ਆ ਜੀ। ਵੱਛੀ ਬਹੁਤ ਚੰਗੀ ਆ ਹਨਾ?
ਬਹੁਤ ਚੰਗੀ ਵੱਛੀ ਆ।
ਠੀਕ ਆ ਬਾਈ। ਵੱਛੀ ਕਿਹੜੇ ਸੀਮਨ ਸੂਮਨ ਦੀ ਦੱਸਿਆ ਜੀ ਮਾਲਕ ਨੇ?
ਵੱਛੀ ਵੀਰੇ ਚੰਗੇ ਸੀਮਨ ਦੀ ਆ, ਪਰ ਆਪਾਂ ਨਹੀਂ ਦੱਸ ਕੇ ਦਿੰਦੇ ਕੁਛ।
ਠੀਕ ਹੈ। ਵੱਛੀ ਬਾਈ ਜੀ ਹੈ ਚੰਗੇ ਸੀਮਨ ਦੀ, ਵੀਰਾਂ ਦਾ ਆਪਾਂ ਨਹੀਂ ਦੱਸ ਕੇ ਦਿੰਦੇ, ਅਗਲਾ ਆਪ ਹੀ ਵੇਖ ਲੈ। ਵੱਛੀ ਸੋਹਣੀ ਬਹੁਤ ਆ ਬਾਈ ਜੀ, ਕਲਰ ਕੁਲਰ ਬਹੁਤ ਪਿਆਰਾ।
ਬਾਕੀ ਗਾਂ ਬਹੁਤ ਜ਼ਿਆਦਾ ਚੰਗੀ, ਥਣ ਥੁਣ ਬਾਹਲਾ ਨਹੀਂ ਆਇਆ ਚੰਗਾ ਲੱਗਿਆ ਗਾਂ ਨੂੰ।
ਵੈੜ ਵੀ ਚੰਗੀ ਆ ਤੇ ਥਣ ਵੇਖੋ ਬਾਈ ਜੀ ਨੇੜ ਤੋਂ, ਥਣ ਤਾਂ ਬਾਈ ਜੀ ਫੁੱਲ ਚੰਗਾ, ਗੁਲਾਬੀ ਥਣ ਆ, ਕੱਲਾ ਕੱਲਾ ਮੋਟਾ ਮੋਟਾ, ਹੱਥੀਂ ਚਵਾਈ ਵਾਲਾ ਬਾਈ ਜੀ।
ਦੁੱਧ ਵੀ ਬੜੇ ਆਰਾਮ ਨਾਲ 24-25 ਕਿਲੋ ਦੁੱਧ ਨਾਰਮਲ।
ਠੀਕ, ਚਵਾਈ ਬਹੁਤ ਚੰਗੀ ਹੋਊ ਬਾਈ ਥਣ ਦੇ ਹਿਸਾਬ ਨਾਲ ਹਨਾ?
ਬਾਹਲੀ ਨਹੀਂ ਆਇਆ ਚੰਗੀ ਬਾਈ।
ਠੀਕ ਆ ਬਾਈ ਜੀ, ਐਡਾ ਚੰਗਾ ਥਣ ਨਹੀਂ ਮਿਲਦਾ ਛੇਤੀ ਕਿਤੇ ਵੈੜ ਨੂੰ, ਤਾਂ ਵੀ ਨਹੀਂ ਲੱਗਦਾ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਭਰ ਤੁਸੀਂ ਆਪ ਕਰਨੀ। ਲੈ ਚਲੋ ਜੀ। ਤੋਰਾ ਬਾਈ ਜੀ ਫੁੱਲ ਚੰਗਾ, ਲੇਵੇ ਦੀ ਤਿਆਰੀ ਬਹੁਤ ਜ਼ਿਆਦਾ ਚੰਗੀ ਆ, ਕੱਲਾ ਕੱਲਾ ਥਣ ਆ। ਬਾਕੀ ਬਾਈ ਨੇ ਚੁਆਈ ਕਰੀ ਵੀ ਹੋਊਗੀ ਬਾਈ?
ਚਵਾਈ ਕਰੀ ਵੀ, 4-5 ਕਿਲੋ ਬਹੁਤ ਪਿਆ ਵਾ।
4-5 ਕਿਲੋ ਬੋਲਾ ਚੋਇਆ ਵਾ, ਸੁਬਾਹ ਦਾ ਹੀ ਬਾਈ ਜੀ ਟਾਈਮ ਆ। ਲਓ ਜੀ, ਸੋਹਣੀ ਸੁਨੱਖੀ ਆ।
ਵੱਡੀ ਵੱਡੀ ਬਹੁਤ ਆ, ਕੋਈ ਛੋਟੀ ਨਹੀਂ ਵੈੜ ਹੈਗੀ।
ਹਾਂ, ਛੋਟੀ ਨਹੀਂ ਬਾਈ, ਫੁੱਲ ਉੱਚਾ ਹੋ ਕੇ ਢੂਈ ਤੇ ਹੱਥ ਮਾਰਦਾ। ਹਾਂ, ਐ ਛੋਟੀ ਨਹੀਂ ਬਾਈ, ਛੋਟੀ ਮੰਨ ਕੇ ਨਾ ਲਿਓ, ਨਾ ਆਇਓ। ਐ ਪੂਰੀ ਚੰਗੀ ਤੇ ਪੂਰੀ ਵੱਡੀ ਵੈੜ ਆ। ਥਣ ਲੇਵਾ ਨੇੜ ਤੋਂ ਇੱਕ ਵਾਰੀ ਤੁਹਾਨੂੰ ਫੇਰ ਚੈੱਕ ਕਰਾ ਦਿੰਨੇ ਆ। ਲਓ ਬਾਈ ਜੀ, ਬਹਿਣੀ ਵਾਲਾ ਪਾਸਾ।
ਥਣ ਦਾ ਬੜਾ ਨਹੀਂ ਆਇਆ ਚੰਗਾ।
ਅੱਗੋਂ ਥਣ ਤਾਂ ਬਾਈ ਜੀ ਕਹਿਣ ਦੀ ਗੱਲ ਨਹੀਂ।
ਹੁੰਦੇ ਨਾ ਉਵੇਂ ਲੱਗਿਆ ਥਣ।
ਹਾਂਜੀ, ਵਿਹਲਾ ਬਹਿ ਕੇ ਰੱਬ ਨੇ ਲਾਏ ਆ।
ਲੱਗਿਆ ਵੈੜ ਨੂੰ।
ਹਾਂਜੀ, ਕੱਲਾ ਕੱਲਾ ਥਣ ਆ। ਤੇ ਬਾਈ ਜੀ ਫਿਰ ਜਾਇਜ਼ ਕਿੰਨੀ ਮੁੱਲ ਹੈ ਇਹਦਾ?
ਮੁੱਲ ਤਾਂ ਵੀਰੇ ਲੱਖ ਕਰ ਲਵੇ, ਜਿੰਨਾ ਮਰਜ਼ੀ ਕਰ ਲਵੇ।
ਹਾਂਜੀ।
80,000 ਦੀ ਵੈੜ ਦੇ ਦਾਂਗੇ ਅੱਜ।
80,000 ਦੀ। ਕੋਈ ਹੋ ਜੂ ਮਾਣ ਤਾਨ ਮਾੜਾ ਮੋਟਾ?
ਜਾਇਜ਼ ਮਾਣ ਤਾਨ ਕਰਾਂਗੇ ਵੀਰੇ।
ਜਾਇਜ਼ ਮਾਣ ਤਾਨ ਬਾਈ ਜੀ, ਛੋਟ ਛੱਪੇ ਵਾਲਾ ਹੋ ਜੂਗਾ ਮੁੱਲ ਬਾਈ ਜੀ ਨੇ।
ਵੱਛੀ ਬਹੁਤ ਚੰਗੀ ਇਹਦੀ ਮਗਰ।
ਹਾਂਜੀ, ਵੱਛੀ ਵਾਲੀ ਕਰਮਾਂ ਵਾਲੇ ਨੂੰ ਮਿਲਦੀ ਕਿਸੇ ਨੂੰ ਹਨਾ।
ਬਾਕੀ ਫਿਰ ਸਾਰੀਆਂ ਚੀਜ਼ਾਂ ਚੰਗੀਆਂ, ਥਣ ਵੀ ਚੰਗਾ ਗਾਂ ਦਾ ਜਿਹੜੀ।
ਥਣ ਵੀ ਚੰਗਾ, ਵੱਛੀ ਵੀ ਚੰਗੀ ਆ।
ਨਹੀਂ ਤਾਂ ਚੁੰਡੀਆਂ ਕਿੰਨੇ ਥਣ ਆਉਂਦੇ ਆ ਮੇਰੇ।
ਹਾਂਜੀ, ਆਪ ਵੀ ਚੰਗੀ ਹੈ ਬਾਈ ਜੀ।
ਹਾਂ,
ਅੱਜ ਦੇ ਟਾਈਮ ਤੇ ਕਿਸੇ ਪੱਖੋਂ ਵੀ ਹੱਥ ਧਰਾ ਹੈ ਨਹੀਂਗਾ ਕਰਮਾਂ ਵਾਲੀ ਤੇ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਆਪਣਾ।
8847601402।
8847601402 ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਵਧੀਆ ਲੱਗੇ ਕਿ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।